P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਰਿਪੋਰਟਰ ਸੁਖਦੇਵ ਸਿੰਘ। ਅੱਜ ਅਸੀਂ ਪਹੁੰਚੇ ਹਾਂ ਗਿਆਸਪੁਰਾ ਫਾਟਕ ਦੇ ਕੋਲ। ਜਿਵੇਂ ਕਿ ਤਸਵੀਰਾਂ ਵਿੱਚ ਤੁਸੀਂ ਦੇਖਦੇ ਹੋ, ਗਿਆਸਪੁਰਾ ਫਾਟਕ ਲੱਗਣ ਦੇ ਕਾਰਨ ਪਬਲਿਕ ਹੋ ਰਹੀ ਹੈ ਪਰੇਸ਼ਾਨ। ਤਿੰਨ ਤਿੰਨ ਘੰਟੇ ਖੁੱਲਦਾ ਨਹੀਂ ਫਾਟਕ। ਗਿਆਸਪੁਰਾ ਫਾਟਕ ਦੇ ਕੋਲ ਜਾਮ ਲੱਗਦਾ ਹੈ, ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਕੋਈ ਟਾਈਮ ਨਹੀਂ ਫਾਟਕ ਖੋਲ੍ਹਣ ਦਾ। ਰੇਲਵੇ ਅਧਿਕਾਰੀਆਂ ਨਾਲ ਜਦੋਂ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਇਹ ਫਾਟਕ ਜ਼ਿਆਦਾ ਸਮੇਂ ਕਿਉਂ ਬੰਦ ਰਹਿੰਦੇ ਨੇ, ਰੇਲਵੇ ਅਧਿਕਾਰੀ ਨੇ ਜਵਾਬ ਦਿੱਤਾ ਕਿ ਪੰਜ ਪੰਜ ਮਿੰਟ ਬਾਅਦ ਰੇਲਵੇ ਗੱਡੀ ਲੰਘਦੀ ਹੈ, ਅਸੀਂ ਹੁਣ ਵਾਰ-ਵਾਰ ਫਾਟਕ ਖੋਲੀਏ। ਜਦੋਂ ਪੱਤਰਕਾਰ ਨੇ ਕਿਹਾ ਕਿ ਤੁਹਾਡੀ ਡਿਊਟੀ ਬਣਦੀ ਹੈ ਤਾਂ ਅਧਿਕਾਰੀ ਨੇ ਕਿਹਾ, ਸਾਡੇ ਵੱਡੇ ਅਧਿਕਾਰੀ ਨਾਲ ਜਾ ਕੇ ਗੱਲ ਕਰ ਲਓ, ਅਸੀਂ ਕੁਝ ਨਹੀਂ ਕਰ ਸਕਦੇ। ਅਸੀਂ ਸੈਂਟਰ ਸਰਕਾਰ ਅੱਗੇ ਗੁਜ਼ਾਰਿਸ਼ ਕਰਦੇ ਹਾਂ ਕਿ ਲੋਕ ਬਹੁਤ ਪਰੇਸ਼ਾਨ ਹੁੰਦੇ ਨੇ, ਇਸ ਸਮੱਸਿਆ ਦਾ ਹੱਲ ਜਲਦੀ ਕੀਤਾ ਜਾਵੇ। ਰਿਪੋਰਟ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਸਮੱਸਿਆ ਦਾ ਹੱਲ ਹੋ ਰਿਹਾ ਵਾ, ਟ੍ਰੈਫਿਕ ਦਾ ਸਮੱਸਿਆ ਦਾ ਹੱਲ ਹੋ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਚਾਰੇ ਪਾਸੇ ਟ੍ਰੈਫਿਕ ਜਾਮ ਹੋ ਜਾਂਦੀ ਆ।
ਇਹ ਦੇਖੋ ਜੀ, ਰੇਲਵੇ ਫਾਟਕ ਘੰਟਿਆਂ ਬੱਧੀ ਬੰਦ ਰਹਿੰਦੇ ਆ, ਜਿਹਦੇ ਕਰਕੇ ਪਬਲਿਕ ਬੜੀ ਪਰੇਸ਼ਾਨ ਹੁੰਦੀ ਆ। ਜਦੋਂ ਅੱਜ ਅਸੀਂ ਜਾ ਕੇ ਫਾਟਕ ਵਾਲੇ ਨੂੰ ਪੁੱਛਿਆ ਤਾਂ ਉਹ ਕਹਿੰਦਾ ਜੀ ਮੈਂ ਵਾਰ-ਵਾਰ ਫਾਟਕ ਨਹੀਂ ਖੋਲ ਸਕਦਾ, ਤੇ ਟ੍ਰੇਨ ਤਾਂ ਹਰ ਪੰਜ ਮਿੰਟ ਬਾਅਦ ਆਉਂਦੀ ਆ। ਇਹ ਜਿਹੜੀ ਮਾਲ ਗੱਡੀ ਆ, ਉਹਨੂੰ ਲੰਘਾਉਣਾ ਕਿੰਨਾ ਕੁ ਜ਼ਰੂਰੀ ਆ ਕਿ ਪਬਲਿਕ ਨੂੰ ਲੰਘਾਉਣਾ ਕੋਈ ਜ਼ਰੂਰੀ ਨਹੀਂਗਾ। ਮਾਲ ਗੱਡੀ ਨੂੰ ਤਾਂ ਰੋਕਿਆ ਵੀ ਜਾ ਸਕਦਾ। ਚਲੋ ਪੈਸੰਜਰ ਗੱਡੀ ਨੂੰ ਅਸੀਂ ਕਹਿੰਦੇ ਨਹੀਂ ਕਹਿੰਦੇ ਨਾ ਰੋਕੋ, ਪਰ ਮਾਲ ਤਾਂ ਰੋਕੀ ਜਾ ਸਕਦੀ ਆ। ਇਹ ਕਹਿੰਦੀ ਤਾਂ ਅਸੀਂ ਤਾਂ ਕੋਈ ਵੀ ਨਹੀਂ ਰੋਕ ਸਕਦੇ, ਅਸੀਂ ਤਾਂ ਸਾਰੀਆਂ ਲੰਘਾਵਾਂਗੇ।
ਸਰ, ਦਿਨ 'ਚ ਕਿੰਨੇ ਘੰਟੇ ਫਾਟਕ ਬੰਦ ਰਹਿੰਦਾ ਵਾ?
ਦਿਨ ਦੇ ਵਿੱਚ ਸਾਡੀ ਇੱਥੇ ਬਾਰਾਂ ਤੋਂ ਤੇਰਾਂ ਘੰਟੇ ਡਿਊਟੀ ਹੁੰਦੀ ਆ, ਜਿਹਦੇ ਤੋਂ ਜ਼ਿਆਦਾ ਨਹੀਂ ਤੇ ਦਸ ਗਿਆਰਾਂ ਘੰਟੇ ਦਾ ਫਾਟਕ ਬੰਦ ਹੀ ਰਹਿੰਦਾ। ਇਹ ਜਿਹੜਾ ਘੰਟਾ ਫਾਟਕ ਬੰਦ ਰਹਿੰਦਾ, ਕਾਰਨ ਕੀ ਆ?
कारण तो यही है कि मतलब ये ट्रेन वगैरह निकलती, लगातार ट्रेन रहती है, ये टाइम।
ਤੁਸੀਂ ਤੇ ਟ੍ਰੇਨ ਦੀ ਆਪ ਟ੍ਰੇਨ ਤੋਂ
नहीं, वहाँ से वहाँ से
ਸਰ, ਤੁਸੀਂ ਅਪੀਲ ਇੱਕ ਮਿੰਟ ਸਰ, ਸਰ ਤੁਸੀਂ ਅਪੀਲ ਨਹੀਂ ਕਰਦੇ? ਮੈਂ ਕਿਹਾ ਸਰ, ਤੁਸੀਂ ਅਪੀਲ ਨਹੀਂ ਕਰਦੇ ਵੀ ਟ੍ਰੈਫਿਕ ਪਿੱਛੇ ਜਾਮ ਹੋ ਜਾਂਦੀ ਆ? ਰਿਪੋਰਟ ਬਣਾ ਕੇ ਨਹੀਂ ਭੇਜਦੇ?
से बात करिए वहाँ।
कहाँ बैठते हैं सर?
ये स्टेशन में।
अ, ਢੰਡਾਰੀ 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 ਸਰ।
अभी जाइए, अभी आपको मिल जाएंगे, अच्छे से समझाएंगे आपको।
ਅੱਛਾ।
चीजें बताएंगे।
ਠੀਕ ਹੈ ਸਰ, ਓਕੇ। ਆਪਣਾ ਸ਼ੁਭ ਨਾਮ ਕੀ ਹੈ ਸਰ?
ਮੇਰਾ ਨਾਮ ਵਿਕਾਸ।
ਵਿਕਾਸ ਕੁਮਾਰ। ਕੀ ਪੋਸਟ ਹੈ ਸਰ ਆਪਣੀ? ਜਾਮ ਲੱਗਦਾ ਲੰਬਾ, ਇੰਨੇ ਇੰਨੇ ਘੰਟੇ ਜਾਮ ਲੱਗੇ ਰਹਿੰਦੇ, ਇਹਦੇ ਬਾਰੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਤੇ ਵੀਰੇ ਬਹੁਤ ਦੁਖੀ, ਬਹੁਤ ਪਰੇਸ਼ਾਨ ਕੀਤਾ ਇਹਨਾਂ ਨੇ। ਹੁਣ ਚੰਗਾ ਭਲਾ ਫਾਟਕ ਖੋਲਣ ਲੱਗਾ ਸੀਗਾ, ਚਾਬੀ ਕੱਢ ਕੇ ਵਾਪਸ ਲੈ ਗਿਆ।
ਹਾਂਜੀ
ਡੇਢ ਘੰਟਾ ਖੜਾ, ਡੇਢ ਘੰਟੇ ਬਾਅਦ ਗੱਡੀਆਂ ਆਈਆਂ ਨੇ।
ਠੀਕ ਹੈ ਸਰ।
ਅੱਧਾ ਅੱਧਾ ਟ੍ਰੈਫਿਕ ਨਿਕਲ ਜਾਣਾ ਸੀ।
ਤੁਸੀਂ ਸਰ- ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਅਪੀਲ ਕਰਨ ਜਾਂ ਤਾਂ ਫਲਾਈਓਵਰ ਬਣਾ ਦਿਓ ਜੀ, ਜਾਂ ਕੋਈ ਨਾ ਕੋਈ ਇੱਥੇ ਬਣਾਓ। ਬਹੁਤ ਮੰਦਾ ਹਾਲ ਇੱਥੇ ਦਾ ਤੇ ਸਭ ਤੋਂ ਗੰਦਾ ਇਲਾਕਾ ਇਹ ਹੈ ਇੱਥੇ ਦਾ। ਇਹ ਫਾਟਕ ਗੰਦਾ ਸਭ ਤੋਂ।
ਇਹ ਕਿਹੜੇ ਫਾਟਕ ਤੇ ਖੜੇ ਹੋ ਤੁਸੀਂ?
ਇਹ ਗਿਆਸਪੁਰੇ ਫਾਟਕ ਆ ਜੀ।
ਆਪਣਾ ਸ਼ੁਭ ਨਾਮ ਕੀ ਹੈ ਸਰ?
ਸ਼ੁਭ ਨਾਮ ਮੇਰਾ ਡੀਸੀ ਸਿੰਘ ਆ ਜੀ।
ਹੈ ਜੀ?
ਡੀਸੀ ਸਿੰਘ।
ਡੀਸੀ ਸਿੰਘ। ਸਰ, ਤੁਸੀਂ ਤਾਂ ਖੁਦ ਡੀਸੀ ਹੋ, ਫਿਰ ਕਿਉਂ ਨਹੀਂ ਕਾਰਵਾਈ ਕਰਵਾਉਂਦੇ ਹੈ?
ਕੀ ਕਾਰਵਾਈ ਭਾਈ, ਦੱਸੋ ਤੁਹਾਡੇ ਸਾਹਮਣੇ ਚੰਗਾ ਭਲਾ ਫਾਟਕ ਖੋਲ੍ਹਣ ਲੱਗਾ, ਫੇਰ ਬੰਦ ਕਰਤਾ ਇਹਨਾਂ ਨੇ।
ਦੋਸਤੋ, ਪਬਲਿਕ ਪੂਰੀ ਪਰੇਸ਼ਾਨ ਹੈ, ਦੋਨਾਂ ਪਾਸੇ ਲੰਬਾ ਜਾਮ ਲੱਗਿਆ ਹੋਇਆ ਹੈ ਫਾਟਕਾਂ ਤੋਂ। ਇਹ ਕਹਿ ਰਹੇ ਨੇ ਵੀ ਗਾਰਡ ਪਹਿਲਾਂ ਚਾਬੀ ਪਾ ਰਿਹਾ ਸੀ, ਚਾਬੀ ਪਾ ਕੇ ਫਿਰ ਦੁਬਾਰਾ ਕੱਢ ਕੇ ਲੈ ਗਿਆ। ਲੱਗਦਾ ਵੀ ਕੁਝ ਜਿਹੜੇ ਇੱਥੇ ਕਰਮਚਾਰੀ ਬੈਠੇ ਨੇ ਉਹ ਵੀ। ਦੱਸੋ ਸਰ, ਕੀ ਕਹਿਣਾ ਚਾਹੋਗੇ ਇਸ ਮੈਟਰ 'ਚ?
ਕੀ ਕਹਿਣਾ ਸਰ ਜੀ, ਪਰੇਸ਼ਾਨ ਹੋ ਗਏ, ਘੰਟਾ ਹੋ ਗਿਆ ਤੇ ਖੜੇ ਜੀ ਅਸੀਂ ਤਾਂ।
ਅੱਛਾ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਕਿ ਫਲਾਈਓਵਰ ਬਣਾ ਲਿਆ ਜਾਏ और क्या किया जा सकता है।
ਕਿੰਨੇ ਘੰਟੇ ਹੋ ਗਏ ਤੁਹਾਨੂੰ ਖੜੇ ਨੂੰ ਇੱਥੇ?
ਘੰਟਾ ਹੋ ਗਿਆ ਜੀ ਪੂਰਾ।
ਇੱਕ ਘੰਟਾ ਹੋ ਗਿਆ। ਕਿੱਥੇ ਜੌਬ ਕਰਦੇ ਹੋ ਤੁਸੀਂ?
ਕੰਗਾਰੂ ਜੀ।
ਓਕੇ। ਹਾਂਜੀ, ਕੀ ਕਹਿਣਾ ਚਾਹੋਗੇ ਵੀਰ ਜੀ ਇਸ ਮੈਟਰ ਦੇ ਵਿੱਚ ਜਿਹੜਾ ਜਾਮ ਲੱਗਿਆ, ਇੰਨੇ ਇੰਨੇ ਲੰਬੀਆਂ ਕਤਾਰਾਂ ਲੱਗੀਆਂ ਨੇ? ਕੁਝ ਨਹੀਂ ਬੋਲਣਾ ਚਾਹੁੰਦੇ? ਠੀਕ ਹੈ। ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ ਸਰ?
ਟਾਈਮ ਨਾਲ ਖੋਲੋ, ਆਪਾਂ ਵੀ ਟਾਈਮ ਨਾਲ ਕੰਮ ਤੇ ਜਾਈਏ ਹੋਰ।
ਅੱਛਾ, ਟਾਈਮ ਨਾਲ ਖੋਲੋ, ਆਪਾਂ ਵੀ ਟਾਈਮ ਨਾਲ ਕੰਮ ਤੇ ਜਾਈਏ। ਜਿਹੜੀ ਜਨਤਾ ਮਗਰ ਖੜੀ ਆ, ਆਪਾਂ ਜਨਤਾ ਦੇ ਨਾਲ ਹੀ ਚੱਲਾਂਗੇ।
ਜਨਤਾ ਫਿਰ ਕੀ ਕਰ ਸਕਦੇ ਨੇ ਦੱਸੋ?
ਕਿੰਨੇ ਘੰਟੇ ਹੋ ਗਏ ਆਪਾਂ ਨੂੰ ਖੜਿਆਂ ਨੂੰ ਇੱਥੇ?
ਅੱਧਾ ਇੱਕ ਘੰਟਾ ਤਾਂ ਹੋਣ ਲੱਗਿਆ ਹੁਣ ਤਾਂ।
ਓਕੇ। ਹਾਂਜੀ, ਕੀ ਕਹਿਣਾ ਚਾਹੋਗੇ ਇਸ ਮੈਟਰ ਦੇ ਵਿੱਚ ਜਿਹੜੇ ਬੰਦ ਆ, ਚਾਰੇ ਪਾਸੇ ਜਾਮ ਲੱਗਿਆ, ਉਧਰ ਪਰਲੇ ਪਾਸੇ ਵੀ ਜਾਮ ਲੱਗਿਆ, ਡੇਢ ਘੰਟਾ ਹੋ ਗਿਆ?
चाहूँगा कि कोई बढ़िया व्यवस्था हो जिससे आदमी को तकलीफ न हो। ड्यूटी छूट जाती है बंदे ਨੂੰ, हम लोग की रोजी रोटी मर जाती है। अब आगे सवारी खड़ी होगी तो पीछे इधर बैठे रह जाएंगे हम।
ਇਹ ਜਨਤਾ ਇੰਨੀ ਕੁ ਪਰੇਸ਼ਾਨ। ਬਾਈ ਜੀ, ਇਹ ਜਿਹੜੀ ਸਮੱਸਿਆ ਆ ਰਹੀ ਆ ਫਾਟਕਾਂ ਦਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਤੇ ਹਰ ਵਾਰ ਇੱਕ ਦਿਨ ਨਹੀਂ, ਹਰ ਰੋਜ਼ ਦੀ ਆਹੀ ਪ੍ਰੋਬਲਮ ਆ ਜੀ। ਇਹਦੇ ਕਰਕੇ ਬਹੁਤ ਇੰਸੀਡੈਂਟ ਵੀ ਹੁੰਦੇ, ਪਿੱਛੇ ਸਾਰਾ ਜਾਮ ਲੱਗ ਜਾਂਦਾ ਸਰ। ਇਹਦੇ ਕਰਕੇ ਆ ਬਹੁਤ ਟਾਈਮ ਪਹਿਲਾਂ ਬੰਦ ਕਰ ਦਿੰਦੇ ਨੇ ਜੀ।
ਕਿੰਨੀ ਦੇਰ ਬੰਦ ਰਹਿੰਦਾ ਫਾਟਕ ਇਹ?
ਫਾਟਕ ਸਰ ਇੱਕ ਘੰਟਾ ਹੋ ਗਿਆ ਹੋਣਾ, ਮੁੰਡਾ ਤੁਹਾਡੇ ਸਾਹਮਣੇ ਦੱਸ ਰਿਹਾ ਜੀ।
ਕਿੰਨਾ ਟਾਈਮ ਹੋ ਗਿਆ ਜੀ ਬੰਦ ਹੋਏ ਨੂੰ?
ਘੰਟਾ ਹੋ ਗਿਆ, ਘੰਟਾ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਤੇ ਸੈਂਟਰ ਸਰਕਾਰ ਨੂੰ, ਇੱਥੇ ਓਵਰ ਬ੍ਰਿਜ ਬਣਨਾ ਚਾਹੀਦਾ ਕਿ ਨਹੀਂ ਚਾਹੀਦਾ?
ਬਣਵਾਓ ਰਾ ਫਿਰ ਜਾ ਕੇ ਪਹਿਲੇ
ਨਹੀਂ ਤਾਂ ਅ, ਹਾਲਤ ਨਹੀਂ ਸੁਧਰੇਗੀ। ਹਾਂਜੀ ਬਾਊ ਜੀ, ਕੀ ਕਹਿਣਾ ਚਾਹੋਗੇ ਇਸ ਮੈਟਰ 'ਚ?
ਸਰ, ਰੋਜ਼ ਦੀ ਇਹੀ ਸਮੱਸਿਆ ਜੀ, ਕੀ ਕੀਤਾ ਜਾ ਸਕਦਾ?
ਕਿੰਨੀ ਦੇਰ ਹੋ ਗਈ ਤੁਹਾਨੂੰ ਖੜਿਆਂ ਨੂੰ?
ਸਾਡੀ ਕੋਈ ਸੁਣਦੀ ਨਹੀਂ, ਨਾ ਕਾਰਪੋਰੇਸ਼ਨ ਸੁਣਦੀ ਹੈ। ਦੇਖ ਲਓ, ਤੋਂ ਪੁਲ ਤੋਂ ਥੱਲੋਂ ਲੈ ਕੇ ਰੋਜ਼ ਦਾ ਹੀ ਕੰਮ ਹੈ। ਆਮ ਬੰਦਾ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹੈ।
ਤੁਸੀਂ ਕਿੱਥੇ ਡਿਊਟੀ ਕਰਦੇ ਹੋ?
ਮੈਂ ਤਾਂ ਕਰਦਾ ਜੀ ਇੱਧਰ ਆਪਣਾ ਕੀ ਕਹਿੰਦੇ ਨੇ ਅ, ਡਾਬੇ ਪਿੰਡ ਵੱਲ।
ਹੁਣ ਕਿੰਨੇ ਮਿੰਟ ਹੋ ਗਏ ਫਾਟਕ ਬੰਦ ਹੋਏ ਨੂੰ?
ਮੈਨੂੰ ਤਕਰੀਬਨ ਮੈਨੂੰ ਫਿਰ ਵੀਹ ਮਿੰਟ ਮੈਨੂੰ ਵੀ ਹੋ ਗਏ ਜੀ। ਮੈਨੂੰ ਆਪ ਵੀਹ ਮਿੰਟ ਹੋ ਗਏ, ਬਾਕੀ ਭਾਈ ਸਾਹਿਬ ਖੜਾ ਕਿੰਨੇ ਘੰਟਾ ਹੋ ਗਿਆ ਫਾਟਕ ਬੰਦ।
ਦੇਖਦੇ ਰਹੋ ਸਾਥੀਓ ਵੀ ਪ੍ਰਸ਼ਾਸਨ ਦੇ, ਸੈਂਟਰ ਸਰਕਾਰ ਦੇ ਤੇ ਸਟੇਟ ਸਰਕਾਰ ਦੇ ਹਾਲ। ਇੱਥੇ ਲੋਕ ਕੁਝ ਘੰਟੇ, ਇੱਕ ਘੰਟੇ ਤੋਂ ਉੱਪਰ ਹੋ ਗਿਆ, ਖੜਿਆਂ ਨੂੰ ਲੋਕ, ਪਬਲਿਕ, ਕੋਈ ਕੰਮ ਤੇ ਜਾਣ ਵਾਲਾ, ਕੋਈ ਫੈਕਟਰੀ ਜਾਣ ਵਾਲਾ ਵੇਟ ਕਰ ਰਿਹਾ ਵਾ, ਕਿਸੇ ਦੀ ਬਿਮਾਰੀ ਜਾਂ ਹਾਰੀ, ਕੋਈ ਹਸਪੀਟਲ ਜਾਣ ਵਾਲਾ, ਜਨਤਾ ਪਰੇਸ਼ਾਨ। ਸਰਕਾਰ ਪੂਰੀ ਆਰਾਮ ਨਾਲ, ਮੋਦੀ ਸਰਕਾਰ ਕੁਰਸੀਆਂ ਤੋੜ ਰਹੀ ਹੈ ਤੇ ਸਟੇਟ ਸਰਕਾਰ ਤੇ ਜਨਤਾ ਪਰੇਸ਼ਾਨ ਹੈ। ਲੋਕਾਂ ਦਾ ਇਹ ਕਹਿਣਾ ਹੈ ਵੀ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਤਾਂ ਇਹ ਮਿੱਠੇ ਮੂੰਹ ਹੁੰਦੇ ਆ। ਹਾਂਜੀ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ? ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ? ਕੀ ਅਪੀਲ ਕਰਨਾ ਚਾਹੁੰਦੇ ਹੋ ਜੀ ਤੁਸੀਂ? ਦੱਸੋ ਆਪਣੇ।
कोई नहीं, फाटक खुल जाए।
ਕਿੰਨੇ ਘੰਟੇ ਲੱਗਦਾ ਫਾਟਕ ਡੇਲੀ?
घंटा आधा घंटा लग ही जाता है।
ਲੱਗ ਜਾਂਦਾ। ਕਿੰਨੀਆਂ ਗੱਡੀਆਂ ਕੱਢਦੇ ਨੇ ਰੋਜ਼ ਦੀਆਂ ਇਹ?
कितना, आठ आठ दस।
ਕੀ ਅਪੀਲ ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ठीक कहते हैं ठीक करे।
ਹੱਲ ਕੱਢਿਆ ਜਾਵੇ ਜੀ, ਹੋਰ ਕੀ ਹੈ, ਹਰ ਪੰਜ ਮਿੰਟ ਦੇ ਬੰਦ ਹੋ ਜਾਂਦਾ ਇਹ।
ਕਿੰਨੇ ਮਿੰਟ ਬਾਅਦ ਕਿੰਨੇ ਬਾਅਦ ਮਿੰਟ ਬਾਅਦ ਬੰਦ ਹੁੰਦਾ ਬਾਈ ਜੀ?
ਹਰ ਪੰਜ ਦਸ ਮਿੰਟ ਬਾਅਦ ਜੇ ਬੰਦ ਹੋ ਜਾਂਦਾ, ਪੰਜ ਪੰਜ ਟ੍ਰੇਨਾਂ, ਛੇ ਛੇ ਟ੍ਰੇਨਾਂ ਇਕੱਠੀਆਂ ਲੰਘਦੀਆਂ ਨੇ। ਇਹਦਾ ਹੱਲ ਕੱਢਿਆ ਜਾਵੇ ਕੋਈ ਨਾ ਕੋਈ, ਪਬਲਿਕ ਇੰਨੀ ਪਰੇਸ਼ਾਨ ਹੈ।
ਹੁਣ ਤੁਹਾਨੂੰ ਕਿੰਨੀ ਦੇਰ ਹੋ ਗਈ ਖੜਿਆਂ ਨੂੰ ਇੱਥੇ?
ਮੈਨੂੰ ਵੀਹ ਮਿੰਟ ਤੋਂ ਵੀਹ ਮਿੰਟ ਤੋਂ ਉੱਪਰ ਹੋ ਗਿਆ।
ਆਪਣਾ ਨਾਮ ਕੀ ਹੈ ਜੀ?
ਮੇਰਾ ਜੋਸ਼ੀ ਹੈ ਜੀ।
ਅੱਛਾ ਜੀ, ਕਿੱਥੇ ਕਿੱਥੇ ਡਿਊਟੀ ਕਰਦੇ ਹੋ ਤੁਸੀਂ? ਜੌਬ ਕਿੱਥੇ ਕਰਦੇ ਹੋ?
ਮੈਂ ਜੋਬ ਇੱਧਰ ਆਪਣਾ ਬੱਤੀ ਸੈਕਟਰ ਕਰਦਾ ਜੀ।
ਅੱਛਾ, ਟਾਈਮ ਤੋਂ ਲੇਟ ਨਹੀਂ ਹੋਗੇ ਫਿਰ ਤੁਸੀਂ ਡਿਊਟੀ ਤੋਂ?
ਲੇਟ ਹੀ ਹੁੰਦੇ ਜੀ, ਹਰ ਵਾਰ ਲੇਟ ਹੁੰਦੇ ਆ।
ਪਬਲਿਕ ਨੂੰ ਇੰਨੀ ਪਰੇਸ਼ਾਨੀ ਆ, ਸਰਕਾਰ ਨੂੰ ਇਹਨਾਂ ਚੀਜ਼ਾਂ ਲਈ ਧਿਆਨ ਦੇਣਾ ਚਾਹੀਦਾ। ਜਿਹੜੇ ਜਾਣ ਵਾਲੇ ਡਿਊਟੀਆਂ ਤੇ ਵਿਚਾਰੇ ਫੈਕਟਰੀਆਂ ਤੇ
यहाँ लगे रहते फाटक, दो दो घंटे नहीं
ਕੀ ਅਪੀਲ ਕਰਨਾ ਚਾਹੁੰਦੇ ਹੋ ਸਰਕਾਰ ਨੂੰ?
सरकार तो क्या कहें, सरकार तो अंधी है, दिखाई नहीं देता उसको कुछ।
ਮੈਂ ਮਾਨ ਸਰਕਾਰ ਨੂੰ ਵੀ ਅਪੀਲ ਕਰਨੀ ਚਾਹੁੰਦਾ ਵਾਂ ਵੀ ਮੁੱਖ ਮੰਤਰੀ ਸਾਹਿਬ, ਇਹਨਾਂ ਚੀਜ਼ਾਂ ਲਈ ਧਿਆਨ ਦਿੱਤਾ ਜਾਵੇ। ਕੋਈ ਵਿਚਾਰਾ ਫੈਕਟਰੀ ਮਿਹਨਤ ਮਜ਼ਦੂਰੀ ਵਾਲਾ ਬੰਦਾ, ਕੋਈ ਫੈਕਟਰੀ ਜਾਣ ਵਾਲਾ, ਸਵੇਰੇ ਇੱਕ ਇੱਕ ਘੰਟਾ ਤੇ ਫਾਟਕ ਲੱਗੇ ਰਹਿੰਦੇ ਨੇ, ਟ੍ਰੈਫਿਕ ਜਾਮ ਹੋ ਜਾਂਦੀ ਆ। ਪਰ ਸਰਕਾਰ ਨੂੰ ਇਸ ਚੀਜ਼ ਲਈ ਧਿਆਨ ਦੇਣਾ ਚਾਹੀਦਾ, ਖਾਸ ਕਰਕੇ ਗਿਆਸਪੁਰੇ ਫਾਟਕ ਦੇ ਉੱਤੇ ਇੱਕ ਇੱਕ ਘੰਟਾ, ਡੇਢ ਡੇਢ ਘੰਟਾ ਲੰਬੀਆਂ ਕਤਾਰਾਂ, ਜਾਮ ਲੱਗ ਜਾਂਦਾ, ਡਿਊਟੀਆਂ ਤੇ ਜਾਣ ਵਾਲੇ ਪਰੇਸ਼ਾਨ ਰਹਿੰਦੇ ਨੇ। ਦੇਖਦੇ ਰਹੋ ਅੰਸ਼ ਟੀਵੀ ਤੋਂ ਪੱਤਰਕਾਰ ਸੋਨੂ ਭਾਟੀਆ ਦੀ ਰਿਪੋਰਟ।